ਅਰਕਿਸ਼ਕ ਮੇਰਾ ਨਾਮ ਹੈ ਡਿਸਟ੍ਰਿਕਟ ਕੁਕਵੜਾ ਦੇ ਵਿੱਚ ਪੋਸਟਡ ਹਾਂ ਇਸ ਟਾਈਮ ਮੈਂ ਤਾਂ ਐਸਐਸਪੀ ਨਾਲ ਸਿੰਘ ਨੂੰ ਇੱਕ ਗੱਲ ਕਹਿਣਾ ਚਾਹੂੰਗਾ ਇਹ ਇੱਕ ਛੋਟਾ ਜਿਹਾ ਅਨਕਾਉਂਟੈਕ ਪਤਾ ਨਹੀਂ ਸੱਚਾ ਹੈ ਜਾਂ ਝੂਠਾ ਜਿਹਨੂੰ ਕੀਤਾ ਤੇ ਹਵਾ ਚ ਆ ਗਏ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੁਕਵੜਾ ਮੇਰੇ ਕੋਲ ਭੇਜੋ ਇਹਨਾਂ ਨੂੰ ਸਹੀ ਅਨਕਾਉਂਟੈਕ ਹੁੰਦਾ ਕੀ ਹੈ ਉਹ ਦਿਖਾ ਦਾਂਗੇ ਅਸੀਂ ਮੈਂ ਦਾਅਵੇ ਨਾਲ ਕਹਿਣਾ ਵੀ ਜੇ ਇਹਨਾਂ ਦੀ ਪੰਜਾਬ ਪੁਲਿਸ ਸਰ ਵੀ ਚੱਕ ਜੇ ਮੇਰੇ ਮੂੰਹ ਤੇ ਠੁਕਦੇ ਪਰ ਜਿਵੇਂ ਕਿ ਤਰ੍ਹਾਂ ਦੇਖਦੇ ਕਿਉਂਕਿ ਪੂਰੀ ਇਨਕੁਆਇਰੀ ਹੋ ਗਿਆ ਫਿਰ ਉਸ ਤੋਂ ਬਾਅਦ ਐਫਆਈਆਰ ਵੀ ਲੌਂਚ ਹੋ ਗਈ ਹੈਗੀ ਹੈ ਉਸ ਤੋਂ ਸਰ ਮੈਂ ਨਹੀਂ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ ਮੈਂ ਤਾਂ ਇੱਕੋ ਹੀ ਗੱਲ ਕਹਾਂਗਾ ਵੀ ਸੀਬੀਆਈ ਨੂੰ ਇਹ ਕਾਰਵਾਈ ਦਿੱਤੀ ਜਾਵੇ ਲੌਂਡਰ ਆਰਡਰ ਦੀ ਗੱਲ ਕਰਦੇ ਹੋਗਾ ਚਲ ਜਾਏਗਾ ਅਗਲੇ ਅਧਿਕਾਰੀ ਦੀ ਜਾਂਚ ਹੋ ਗਈ ਹੈ ਉਸ ਤੋਂ ਬਾਅਦ ਵਾਈਨੇਮ ਐਫਆਈਆਰ ਦਰਜ ਹੋ ਗਈ ਹੈਗੀ ਹੈ ਕੁਛ ਨਹੀਂ ਇਹ ਕੁਛ ਨਹੀਂ ਬਿਲਕੁਲ ਇਹ ਹੀ ਪੰਜਾਬ ਪੁਲਿਸ ਸਾਨੂੰ ਬਹੁਤ ਜ਼ਿਆਦਾ ਟੰਗ ਕਰਦੀ ਹੈ ਮੇਰੇ ਖੁਦ ਨਾਲ ਜੁਲਾਈ 2022 ਦੇ ਵਿੱਚ ਸਮਾਣੇ ਸਾਡੇ ਨਾਲ ਸਮਾਣੇ ਸਿਟੀ ਚ ਸੋਮ ਪ੍ਰਕਾਸ਼ ਹੈੱਡ ਕਨਸਟੇਬਲ ਨੇ ਮੈਂ ਕਿਸੇ ਕੇਸ ਤੇ ਉਹਨਾਂ ਕੋਲ ਚਲਾ ਗਿਆ ਮੈਨੂੰ ਖੁਦ ਉਹਨਾਂ ਨੇ ਕਿਹਾ ਕਹਿੰਦੇ ਵੀ ਫਾਇਦਾ ਕੋਈ ਨਹੀਂ ਨਿਕਲ ਜਾ ਤੂੰ ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਵੇਟਦੇ ਨੇ ਇਤਈ ਕੇਸਾਂ 'ਚ ਵੀ ਹੋਰ ਉਹਨਾਂ ਹੋਵੇ ਅਸੀਂ ਤੈਨੂੰ ਵੀ ਇਸੇ ਕੇਸ ਇਨਵੋਲਵ ਕਰ ਦਈਏ ਉਦੋਂ ਬਾਅਦ ਵੀ ਜਦੋਂ ਵੀ ਆਈਦਾ ਮਤਲਬ ਇੱਕੋ ਹੀ ਉਹਨਾਂ ਦੇ ਅਜੇ ਵੀ ਉਹ ਕੇਸ ਪੈਂਡਿੰਗ ਰੱਖਿਆ ਹੈ ਉਹਨਾਂ ਨੇ ਜਾਣ ਕੇ ਤੇ ਕਹਿੰਦਾ ਬਾਪ ਸਾਨੂੰ ਇਸ ਗੱਲ ਚ ਲਝਾ ਲੈਂਦੇ ਨੇ ਵੀ ਅਸੀਂ ਨਹੀਂ ਤਾਂ ਤੁਹਾਡੇ 'ਤੇ ਕੇਸ ਪਾ ਦਾਂਗੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਇਹ ਕੁਛ ਇੱਕ ਕਾਰਵਾਈ ਇਹਨਾਂ ਦੇ ਖਿਲਾਫ ਕਰ ਦੋਗੇ ਆਹ ਨਹੀਂ ਉਹ ਵੀ ਲਾਡਰ 'ਤੇ ਚੱਲਦੀ ਆ ਹਾਂਜੀ ਆਹ ਵੀ ਲਾਡਰ ਦੇ ਬਿਲਕੁਲ ਹੀ ਬਿਲਕੁਲ ਲੱਗਦਾ ਹੈ ਕਿ ਇਸ ਜਿਹੜਾ ਹੈਗਾ ਮੈਨੂੰ ਕੋਈ ਉਮੀਦ ਨਹੀਂ ਜੀ ਪੰਜਾਬ ਪੁਲਿਸ ਤੋਂ ਮੈਂ ਨਹੀਂ ਕਹਿੰਦਾ ਵੀ ਇਹ ਕੁਝ ਐਕਸ਼ਨ ਲੈਣਗੇ ਇਹਨਾਂ ਦੇ ਖਿਲਾਫ ਸੀਬੀਆਈ ਨੂੰ ਰਿਕਮੈਂਡ ਕੀਤੀ ਜਾਵੇਗੀ ਨਹੀਂ ਤੇ ਗੱਲ ਕਰ ਸਕਦਾ ਮੇਰਾ ਨਾਮ ਹੈ ਡਿਸਟ੍ਰਿਕਟ ਕੋਕਵਾੜ ਦੇ ਵਿੱਚ ਪੋਸਟਡ ਹਾਂ ਇਸ ਟਾਈਮ ਮੈਂ ਤਾਂ ਐਸਐਸਪੀ ਨਾਲ ਸਿੰਘ ਨੂੰ ਇੱਕ ਗੱਲ ਕਹਿਣਾ ਚਾਹੂੰਗਾ ਇਹ ਇੱਕ ਛੋਟਾ ਜਿਹਾ ਅਨਕਾਉਂਟੈਕਟ ਪਤਾ ਨਹੀਂ ਸੱਚਾ ਹੈ ਜਾਂ ਝੂਠਾ ਜਿਹਨੂੰ ਕੀਤਾ ਤੇ ਹਵਾ ਚ ਆ ਗਏ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੋਕਵਾੜ ਮੇਰੇ ਨਾਲ ਭੇਜੋ ਇਹਨਾਂ ਨੂੰ ਸਹੀ ਅਨਕਾਉਂਟੈਕਟ ਹੁੰਦਾ ਕੀ ਹੈ ਉਹ ਦਿਖਾ ਦਾਂਗੇ ਅਸੀਂ ਮੈਂ ਦਾਅਵੇ ਨਾਲ ਕਹਿਣਾ ਕਿ ਜੇ ਇਹਨਾਂ ਦੀ ਪੰਜਾਬ ਪੁਲਿਸ ਸਿਰ ਵੀ ਚੱਕ ਜੇ ਮੇਰੇ ਮੂੰਹ ਤੇ ਠੁਕ ਦੇਉਂ। ਬਸ ਕਿੰਨਾ ਦੇਖਦੇ ਕਿ ਪੂਰੀ ਇਨਕੁਆਇਰੀ ਹੋ ਗਿਆ ਫਿਰ ਉਸ ਤੋਂ ਬਾਅਦ ਐਫ ਆਈ ਆਰ ਵੀ ਲੌਂਚ ਹੋ ਗਈ ਹੈ ਕਿ ਇਹ ਤੋਂ। ਸਰ ਮੈਂ ਨਹੀਂ ਦੇ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ। ਮੈਂ ਤਾਂ ਇੱਕੋ ਹੀ ਗੱਲ ਕਹਾਉਂਗਾ ਵੀ ਸੀਬੀਆਈ ਨੂੰ ਇਹ ਕਾਰਵਾਈ ਦਿੱਤੀ ਆ ਬਈ। ਲੌਂਡ ਆਰਡਰ ਦੀ ਗੱਲ ਕਰਦੇ ਹੋ ਤਾਂ ਚਾਹੀਦਾ ਹੈਗਾ ਕਿ ਸੀਨੀਅਰ ਅਧਿਕਾਰੀ ਦੀ ਜਾਂਚ ਹੋ ਜਾਈਏ ਉਸ ਤੋਂ ਬਾਅਦ ਬਾਈ ਨੇ ਮੈਫ ਆਈ ਆਰ ਦਰਜ ਹੋ ਗਈ ਹੈ ਕਿ ਇਹ ਤੋਂ। ਕੁਛ ਨਹੀਂ ਇਹ ਕੁਛ ਨਹੀਂ ਬਿਲਕੁਲ ਇਹ ਪੰਜਾਬ ਪੁਲਿਸ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ ਮੇਰੇ ਖੁਦ ਨਾਲ। ਜੁਲਾਈ 2022 ਦੇ ਵਿੱਚ ਸਮਾਣੇ ਸਾਡੇ ਨਾਲ ਸਮਾਣੇ ਸਿਟੀ ਚ ਸੋਮ ਪ੍ਰਕਾਸ਼ ਹੈੱਡ ਕਨਸਟੇਬਲ ਨੇ ਮੈਂ ਕਿਸੇ ਕੇਸ ਚ ਉਹਨਾਂ ਕੋਲ ਚਲਾ ਗਿਆ ਮੈਨੂੰ ਖੁਦ ਉਹਨਾਂ ਨੇ ਕਿਹਾ ਕਹਿੰਦੇ ਵੀ ਫਾਇਦਾ ਕੋਈ ਨਹੀਂ ਨਿਕਲ ਜਾ ਤੂੰ ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਵੇਟਦੇ ਨੇ ਇਤਾਂ ਹੀ ਕੇਸਾਂ ਚ ਵੀ ਹੋਰ ਉਹਨਾ ਹੋਵੇ ਅਸੀਂ ਤੈਨੂੰ ਵੀ ਇਸੇ ਕੇਸੇ ਇਨਵੋਲਵ ਕਰ ਦਈਏ ਉਦੋਂ ਬਾਅਦ ਵੀ ਜਦੋਂ ਵੀ ਆਈਦਾ ਮਤਲਬ ਇੱਕੋ ਹੀ ਉਹਨਾਂ ਦੇ ਅਜੇ ਵੀ ਉਹ ਕੇਸ ਪੈਂਡਿੰਗ ਰੱਖਿਆ ਹੈ ਉਹਨਾਂ ਨੇ ਜਾਣ ਕੇ ਤੇ ਕਹਿੰਦਾ ਬਾਪ ਸਾਨੂੰ ਇਸ ਗੱਲ ਚ ਲਿਜਾ ਲੈਣਦੇ ਨੇ ਪੀਐਸ ਨੇ ਤਾਂ ਤੁਹਾਡੇ ਤੇ ਕੇਸ ਪਾ ਦਾਂਗੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਇਹ ਕੁਛ ਇੱਕ ਕਾਰਵਾਈ ਇਹਨਾਂ ਦੇ ਖਿਲਾਫ ਕਰੂਗੀ ਆ ਵੀ ਉਹ ਵੀ ਲਾਅਨ ਰੋਡ ਤੇ ਚਲਦੀ ਆ ਹਾਂਜੀ ਹਾਂ ਉਹ ਵੀ ਲਾਅਨ ਰੋਡ ਤੇ ਬਿਲਕੁਲ ਹੀ ਬਿਲਕੁਲ ਲੱਗਦਾ ਹੈ ਕਿ ਇਸ ਚੀਜ਼ ਨੂੰ ਜਿਹੜਾ ਹੈਗਾ ਮੈਨੂੰ ਕੋਈ ਉਮੀਦ ਨਹੀਂ ਜੀ ਪੰਜਾਬ ਪੁਲਿਸ ਤੋਂ ਮੈਂ ਨਹੀਂ ਕਹਿੰਦਾ ਵੀ ਇਹ ਕੁਛ ਐਕਸ਼ਨ ਲੈਣਗੇ ਇਹਨਾਂ ਦੇ ਖਿਲਾਫ ਸੀਬੀਆਈ ਨੂੰ ਰਿਕਮੈਂਡ ਕੀਤੀ ਜੀ